ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਤੁਸੀਂ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ boutique ਸਟਾਈਲ ਸੂਟ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਦੇਖ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਬਹੁਤ ਜ਼ਿਆਦਾ ਸੋਹਣੇ ਗਰਮੀਆਂ ਵਾਲੇ ਵਧੀਆ ਆਪਾਂ ਹਨਾ ਫੈਬਰਿਕ ਦੇ ਵਿੱਚ, ਦੁਪੱਟਾ ਆਪਣਾ ਡਾਈ ਕੀਤਾ ਹੋਇਆ, ਟਾਈ ਡਾਈ ਦੁਪੱਟੇ ਕਰਵਾਏ ਹੋਏ ਨੇਗੇ। ਆਪਾਂ ਰਾਮਟੈਕਸ ਕਾਟਨ ਦੇ ਵਿੱਚ ਆਪਣੇ ਗਰਮੀਆਂ ਵਾਲੇ ਸੂਟ ਰੈਡੀ ਕਰਵਾਏ ਨੇ, ਸਾਰੇ ਬਿਲਕੁਲ ਨਵੇਂ ਡਿਜ਼ਾਈਨ ਆਪਾਂ ਤਿਆਰ ਕਰਵਾਏ ਨੇਗੇ। ਰੇਟ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ ਤੇ ਸਾਰੇ ਸੂਟਾਂ ਦੇ ਤੁਸੀਂ ਰੇਟ ਚੈੱਕ ਕਰਕੇ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਹੋਇਆ, ਭਾਵੇਂ ਇੱਕ ਸੂਟ ਮੰਗਵਾ ਸਕਦੇ ਹੋ, ਭਾਵੇਂ ਦੋ ਮੰਗਾਓ, ਚਾਰ ਮੰਗਾਓ, ਜਿੰਨੇ ਤੁਹਾਡੀ ਪਸੰਦ ਆ ਨਾ ਓਨੇ ਸੂਟ ਤੁਸੀਂ ਆਪਣੇ ਜਿਹੜੇ ਮੰਗਵਾ ਸਕਦੇ ਹੋ। ਤੇ ਆਪਣੇ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਹੈਗੀ। ਜੋ ਵੀ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਸਾਨੂੰ ਦੇ ਸਕਦੇ ਹੋ ਤੇ ਜਿਹੜਾ ਆਪਣਾ ਸੂਟ ਆ ਘਰ ਬੈਠੇ ਮੰਗਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ, ਰੇਟ ਆਪਾਂ ਤੁਹਾਨੂੰ ਸਾਰਿਆਂ ਦੇ ਨਾਲ ਨਾਲ ਦੱਸਾਂਗੇ, ਰੇਟ ਚੈੱਕ ਕਰਕੇ ਆਪਣਾ ਲੈ ਸਕਦੇ ਹੋ ਤੁਸੀਂ। ਦੇਖੋ, ਜਿਹੜਾ ਪਹਿਲਾ ਸੂਟ ਆਪਣਾ ਅੱਜ ਦਾ ਇਹ ਆਪਣੀ ਰਾਮਟੈਕਸ ਕਾਟਨ ਦੀ ਜਿਹੜੀ ਫੈਬਰਿਕ ਹੈਗੀ, ਜਿਹਨੂੰ ਆਪਾਂ ਲਿਨਨ ਕਾਟਨ ਵੀ ਬੋਲ ਦਿਆਂਗੇ ਤੇ ਰਾਮਟੈਕਸ ਕਾਟਨ ਵੀ ਬੋਲ ਦਿਆਂਗੇ। ਤੇ SK brand ਦੀ ਵਧੀਆ ਆਪਣੀ ਰਾਮਟੈਕਸ ਕਾਟਨ ਹੈਗੀ। ਇਹ ਬਹੁਤ ਵਧੀਆ ਆਪਣਾ ਫੈਬਰਿਕ ਹੈਗਾ, ਗਰਮੀਆਂ ਦੇ ਵਿੱਚ ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਆ ਇਹ ਆਪਣਾ। ਆਪਾਂ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਕਰਵਾਇਆ। ਮੀਡੀਅਮ ਜਿਹਾ ਸ਼ੇਡ ਆ, ਸਾਰੇ ਸ਼ੇਡ ਹੀ ਆਪਣੇ ਗਰਮੀਆਂ ਵਾਲੇ ਨੇ ਵਧੀਆ ਹਨਾ, ਕੋਈ ਵੀ ਐ ਚੜਕ ਭੜਕ ਵਾਲਾ ਕਲਰ ਨਹੀਂ ਹੈਗਾ ਆਪਣਾ। ਬਹੁਤ ਸੋਹਣਾ ਲਾਈਟ ਜਿਹਾ ਸੀ ਗ੍ਰੀਨ ਜਿਹਾ ਕਲਰ ਹੈਗਾ। ਦੇਖੋ, ਤਿੰਨ ਫਲਾਰ ਏਦਾਂ ਆਪਣੇ ਘੇਰੇ ਦੇ ਉੱਪਰ ਬਣੇ ਹੋਏ ਨੇ, ਜਰੀ ਤੇ ਥ੍ਰੈਡ ਹੈਗਾ ਵਿੱਚ, ਸਾਰੇ ਸ਼ਰਟ ਦੇ ਤਾਂ ਬੂਟੀ ਆ ਜੂਗੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਡਿਜ਼ਾਈਨ ਹੈਗਾ ਤਿਆਰ ਹੋਇਆ ਹੈਗਾ। ਫੈਬਰਿਕ ਰਾਮਟੈਕਸ ਕਾਟਨ ਦੀ ਰਹੂਗੀ। ਤੇ ਇੱਧਰ ਦੇਖੋ, ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਸੇਮ ਘੇਰੇ ਨਾਲ ਦਾ ਬਾਜੂ ਤੇ ਵਰਕ ਹੈਗਾ। ਤੇ ਇਹਦਾ ਦੁਪੱਟਾ ਵੀ ਆਪਣਾ ਟਾਈ ਡਾਈ ਹੋਇਆ ਹੋਇਆ, ਦੇਖੋ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ ਸਾਨੂੰ। ਦੇਖੋ, ਸਾਰਾ ਆਪਣਾ ਫੋਰ ਸਾਈਡ ਇਹਦਾ ਟਾਈ ਡਾਈ ਹੋਇਆ ਹੈਗਾ। ਸਾਰੇ ਸੂਟਾਂ ਨਾਲ ਦੁਪੱਟੇ ਮਿਲਣਗੇ। ਤੇ ਇਹਦਾ ਜਿਹੜਾ ਪ੍ਰਾਈਸ ਆ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਮੈਂਸ਼ਨ ਹੋ ਰਿਹਾ ਹੈਗਾ ਆਪਣਾ। ਸਕਰੀਨ ਦੇ ਉੱਪਰ ਤੁਸੀਂ ਪ੍ਰਾਈਸ ਚੈੱਕ ਕਰਕੇ ਸੇਮ ਟੂ ਸੇਮ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵੀ ਆਪਣਾ ਆਨੀਅਨ ਸ਼ੇਡ ਦੇ ਵਿੱਚ ਹੈਗਾ। ਫੈਬਰਿਕ ਆਪਣੀ ਉਹੀ ਰਹੂਗੀ ਰਾਮਟੈਕਸ ਕਾਟਨ ਦੀ ਤੇ ਕਲਰ ਇਹਦਾ ਆਨੀਅਨ ਹੈਗਾ। ਸਾਰੇ ਦੇ ਆਪਣੇ ਮਸ਼ੀਨ ਵਰਕ ਦੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਨੇ ਤਿਆਰ ਕਰਵਾਏ ਨੇਗੇ।
ਇਹ ਵੀ ਆਪਣਾ ਮੀਡੀਅਮ ਜਿਹਾ ਕਲਰ ਹੈਗਾ, ਕਾਫੀ ਸੋਹਣਾ ਆਨੀਅਨ, ਲਾਈਟ ਜਿਹਾ ਆਨੀਅਨ ਸ਼ੇਡ ਹੈਗਾ। ਇਹਦੇ ਘੇਰੇ ਦੇ ਉੱਪਰ ਦੇਖੋ ਇਦਾਂ ਬੂਟੀਆਂ ਆ ਜਾਣਗੀਆਂ। ਪਹਿਲਾਂ ਬੂਟੀਆਂ ਆਉਣਗੀਆਂ ਘੇਰੇ ਦੇ ਉੱਪਰ, ਫਿਰ ਆਹ ਜਿਹੜੀ ਵੇਲ ਆ ਗਈ, ਇਹ ਆਪਣੇ ਉੱਪਰ ਆਊਗੀ, ਹਿੱਪ ਤੋਂ ਥੋੜਾ ਨੀਚੇ ਆਊਗੀ ਵੇਲ। ਤੇ ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਬਾਜੂ ਤੇ ਆ ਗਿਆ, ਦੇਖੋ ਨੀਚੇ ਵੇਲ ਆ ਕੇ ਉੱਪਰ ਦੇਖੋ ਬੂਟੀਆਂ ਨੇ ਇਦਾਂ। ਇਹ ਆਪਣਾ ਬਾਜੂ ਵਾਲਾ ਵਰਕ ਆ ਗਿਆ, ਘੇਰੇ ਵਾਲਾ ਆ ਗਿਆ ਤੇ ਬਹੁਤ ਸੋਹਣਾ ਆਪਣਾ ਡਿਫਰੈਂਟ ਜਿਹਾ ਦੇਖੋ ਵਰਕ ਹੋਇਆ। ਨਹੀਂ ਆਪਾਂ ਜ਼ਿਆਦਾਤਰ ਵੇਲ ਆ ਜਿਹੜੀ ਘੇਰੇ ਦੇ ਉੱਪਰ ਪਾਉਣੇ ਹੁੰਦੇ ਆ, ਇਹ ਆਪਾਂ ਘੇਰੇ ਤੋਂ ਉੱਪਰ ਚੱਕ ਕੇ ਪਾਈ ਹੈ ਵੇਲ। ਨਾਲ ਦੇਖੋ ਉਹੀ ਪਿਓਰ ਸ਼ਿਫੋਨ ਦਾ ਦੁਪੱਟਾ ਆਪਣਾ, ਸਾਰਾ ਆਪਣਾ ਦੁਪੱਟਾ ਦੇਖੋ ਟਾਈ ਡਾਈ ਹੋਇਆ ਹੈ ਇਦਾਂ, ਸਾਰਾ ਦੁਪੱਟਾ ਟਾਈ ਡਾਈ ਹੈਗਾ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਪ੍ਰਾਈਸ ਤੁਹਾਨੂੰ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ, ਦੁਪੱਟੇ ਦੇ ਨਾਲ ਹੀ ਪ੍ਰਾਈਸ ਸ਼ੋ ਹੋ ਰਿਹਾ ਹੈਗਾ। ਆਪਣਾ ਪ੍ਰਾਈਸ ਚੈੱਕ ਕਰਕੇ ਤੁਸੀਂ ਸੇਮ ਟੂ ਸੇਮ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋਗੇ। ਰਾਮਟੈਕਸ ਕਾਟਨ ਦੀ ਆਪਣੀ ਫੈਬਰਿਕ ਹੈ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ, ਇਹ ਆਪਣਾ ਸਕਾਈ ਕਲਰ ਦਾ ਹੈਗਾ। ਇਹ ਜਿਹੜਾ ਗ੍ਰੇ ਸਕਾਈ ਕਲਰ ਹੁੰਦਾਗਾ, ਉਹ ਵਾਲਾ ਕਲਰ ਹੈਗਾ। ਫੈਬਰਿਕ ਆਪਣੀ ਸੇਮ ਉਹੀ ਰਾਮਟੈਕਸ ਕਾਟਨ ਦੀ, ਜਾਂ ਰਾਮਟੈਕਸ ਕਾਟਨ ਬਹੁਤ ਵਧੀਆ ਫੈਬਰਿਕ ਹੈਗਾ। ਇਹ ਉਹਨੂੰ ਆਪਾਂ ਗਰਮੀਆਂ ਦੇ ਵਿੱਚ ਨਾ ਵਿਦਆਊਟ ਲਾਈਨਿੰਗ ਹੀ ਸਟਿਚ ਕਰ ਸਕਦੇ ਹਾਂਗੇ। ਵਿਦਆਊਟ ਲਾਈਨਿੰਗ ਬਣਨ ਵਾਲਾ ਫੈਬਰਿਕ ਆ, ਕਿਉਂਕਿ ਆਪਣੇ ਇੱਥੇ ਤਾਂ ਆਪਣੇ ਵਿਦਆਊਟ ਲਾਈਨਿੰਗ ਹੀ ਬਣਦੇ ਨੇਗੇ ਸਾਰੇ, ਤੇ ਤਾਂ ਕਰਕੇ ਇਹ ਮਸ਼ੀਨ ਵਰਕ ਦੇ ਵਿੱਚ ਦੇਖੋ ਆਪਣਾ ਸੂਟ ਤਿਆਰ ਹੈਗਾ। ਇਦਾਂ ਘੇਰੇ ਦੇ ਉੱਪਰ ਤਿੰਨ ਫਲਾਰ ਆ ਗਏ, ਸੈਂਟਰ ਪੈਨਲ ਨੇਗੇ ਤੇ ਸ਼ਰਟ ਤੇ ਜਿਹੜਾ ਸੈਂਟਰ ਵਾਲਾ ਆਪਣਾ ਡਿਜ਼ਾਈਨ ਹੈਗਾ, ਉੱਥੇ ਫਲਾਰ ਆ ਗਏ। ਦੇਖੋ, ਇਹ ਵਾਲਾ ਸਾਰੇ ਆਪਣੀ ਸ਼ਰਟ ਦੇ ਉੱਪਰ ਆ ਜਾਊਗਾ ਡਿਜ਼ਾਈਨ। ਕਾਫੀ ਸੋਹਣੇ ਕਲਰ ਕੰਟਰਾਸਟ ਆਪਣੇ ਕੀਤੇ ਹੋਏ ਨੇ ਥ੍ਰੈਡ ਜਿਹੜੇ ਆਪਣੇ। ਇਹ ਨਹੀਂ ਹੈਗਾ ਵੀ ਬਿਲਕੁਲ ਡਿਫਰੈਂਟ ਹੀ ਆਪਾਂ ਯੂਜ਼ ਕਰਾਂਗੇ, ਸਾਰੇ ਆਪਾਂ ਕਲਰ ਜਿਹੜਾ ਆਪਣਾ ਸੂਟ ਦਾ ਸ਼ੇਡ ਹੋਊਗਾ ਉਹਦੇ ਨਾਲ ਜਚਾ ਕੇ ਪਾਏ ਹੋਏ ਨੇ ਕਲਰ। ਤੇ ਦੇਖੋ ਇੱਧਰ ਇਹਦੀ ਬਾਜੂ ਦਾ ਵਰਕ ਆ ਜਾਊਗਾ। ਦੇਖੋ, ਇਹ ਇੱਧਰ ਆ ਗਿਆ ਬਾਜੂ ਦਾ ਵਰਕ। ਹਾਂਜੀ, ਕਾਫੀ ਗਰਮੀ ਸਟਾਰਟ ਹੋ ਚੁੱਕੀ ਆ, ਭੈਣਾਂ ਆਪਣੇ ਜਿਹੜੇ ਸੂਟ ਨੇਗੇ ਆਰਡਰ ਕਰ ਸਕਦੀਆਂ ਨੇਗੀਆਂ। ਨਾਲ ਦੇਖੋ ਪਿਓਰ ਸ਼ਿਫੋਨ ਦਾ ਦੁਪੱਟਾ ਇਦਾਂ ਸਾਰਾ ਟਾਈ ਡਾਈ ਹੋਇਆ ਹੈਗਾ ਦੁਪੱਟਾ, ਸਾਰਾ ਦੁਪੱਟਾ ਟਾਈ ਡਾਈ ਹੈ ਇਦਾਂ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਨਾਲ ਪ੍ਰਾਈਸ ਚੈੱਕ ਕਰਕੇ, ਸਕਰੀਨ ਦੇ ਉੱਪਰ ਪ੍ਰਾਈਸ ਆ ਰਿਹਾ ਸੂਟ ਦਾ, ਵਿਦ ਦੁਪੱਟਾ ਪ੍ਰਾਈਸ ਆ ਰਿਹਾ ਹੈਗਾ। ਜਿਵੇਂ ਤੁਹਾਨੂੰ ਸੂਟ ਦਿਖਾਵਾਂਗੇ ਉਦਾਂ ਹੀ ਪ੍ਰਾਈਸ ਮੈਂਸ਼ਨ ਹੋਊਗਾ। ਸਾਰੇ ਆਪਣੇ ਦੁਪੱਟੇ ਨਾਲ ਹੀ ਸੂਟ ਨੇ, ਦੁਪੱਟੇ ਨਾਲ ਹੀ ਪ੍ਰਾਈਸ ਆ ਰਹੇ ਨੇਗੇ। ਜਿਹਨੂੰ ਇਹ ਸੂਟ ਪਸੰਦ ਆ, ਆਪਣਾ ਸੇਮ ਟੂ ਸੇਮ ਇਹ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਆਪਣਾ ਲਾਈਟ ਜਿਹਾ ਮਸਟਰਡ ਸ਼ੇਡ ਹੈਗਾ, ਉਹੀ ਆਪਣੀ ਸੇਮ ਫੈਬਰਿਕ ਰਾਮਟੈਕਸ ਕਾਟਨ। ਦੇਖੋ, ਇੱਧਰ ਇਹਦਾ ਆ ਗਿਆ ਆਪਣਾ ਮਸ਼ੀਨ ਵਰਕ ਦਾ ਡਿਜ਼ਾਈਨ। ਇਹਦੇ ਆਪਣੇ ਦੋ ਫਲਾਰ ਆ ਗਏ ਇਦਾਂ ਤੇ ਇੱਕ ਸਾਈਡ ਤੇ ਇਹਦਾ ਵੇਲ ਆ ਚੁੱਕੀ। ਇਹ ਵਾਲਾ ਡਿਜ਼ਾਈਨ ਆ ਦੇਖੋ ਸਾਰਾ ਇਹਦਾ, ਦੋ ਫਲਾਰ ਇੱਕ ਸਾਈਡ ਤੇ ਆ ਗਏ, ਇੱਕ ਸਾਈਡ ਦੇ ਉੱਪਰ ਉੱਪਰ ਤੱਕ ਲੈਂਥ ਦੇ ਅਕੋਰਡਿੰਗ ਆਪਣੀ ਵੇਲ ਬਣੀ ਹੋਈ ਹੈਗੀ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਜਿਹੜੀ ਵੇਲ ਆ ਗਈ, ਇਹ ਬਾਜੂ ਦੇ ਉੱਪਰ ਆ ਗਈ। ਦੇਖੋ ਜਿਵੇਂ ਵੇਲ ਇੱਕ ਸਾਈਡ ਤੇ ਇੱਧਰ ਬਣੀ ਹੋਈ ਹੈਗੀ, ਉਵੇਂ ਇਹਦੀ ਬਾਜੂ ਦੇ ਉੱਪਰ ਆ ਗਈ ਤੇ ਇੱਧਰ ਦੋ ਫਲਾਰ ਬਣੇ ਹਨ। ਬਿਲਕੁਲ ਡਿਫਰੈਂਟ ਜਿਹਾ ਵਰਕ ਹੋਇਆ ਹੈਗਾ। ਦੁਪੱਟਾ ਦੇਖੋ ਕਿੰਨਾ ਸੋਹਣਾ ਲੱਗਦਾ ਇਹਦੇ ਨਾਲ।
ਬਹੁਤ ਜ਼ਿਆਦਾ ਸੋਹਣੇ ਦੇਖੋ ਕਲਰ ਕੰਟਰਾਸਟ ਨੇ ਵਿੱਚ ਦੁਪੱਟੇ ਦੇ, ਕਿੰਨਾ ਸੋਹਣਾ ਡਾਈ ਹੋਇਆ ਹੈ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਪਿਆਰਾ ਬਣਿਆ ਹੋਇਆ ਹੈਗਾ। ਤੁਸੀਂ ਆਪਣੇ ਗਰਮੀਆਂ ਦੇ ਵਿੱਚ ਆਰਾਮ ਨਾਲ ਇਦਾਂ ਦੇ ਕਲਰ ਪਾ ਸਕਦੇ ਹੋ ਹਨਾ। ਇਦਾਂ ਦੇ ਸੂਟ ਬਹੁਤ ਜ਼ਿਆਦਾ ਸੋਹਣੇ, ਮਤਲਬ ਖੂਬਸੂਰਤ ਲੱਗਦੇ ਹੁੰਦੇ ਨੇ ਇਹ ਜਿਹੇ ਵਰਕ ਵਾਲੇ ਸੂਟ। ਤੁਸੀਂ ਆਪਣਾ ਰੇਟ ਚੈੱਕ ਕਰਕੇ ਸੇਮ ਟੂ ਸੇਮ ਆਪਣਾ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਆਪਣਾ ਕੰਚਈ, ਜਿਹਨੂੰ ਆਪਾਂ ਕਲਰ ਕਹਿ ਦਿੰਦੇ ਆ, ਸ਼ਰਦਈ ਕਲਰ ਵੀ ਕਹਿ ਦਿੰਦੇ ਆਂਗੇ, ਉਹ ਵਾਲਾ ਕਲਰ ਹੈਗਾ। ਫੈਬਰਿਕ ਸੇਮ ਆਪਣੀ ਉਹੀ ਰਾਮਟੈਕਸ ਕਾਟਨ ਦੀ, ਤੇ ਇਹ ਆਪਣਾ ਘੇਰੇ ਵਾਲਾ ਡਿਜ਼ਾਈਨ ਹੈ। ਦੇਖੋ ਇਹਦਾ, ਇਹਦੇ ਚਾਕ ਘੇਰੇ ਦੇ ਉੱਪਰ ਵਰਕ ਹੋਇਆ, ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਡਿਫਰੈਂਟ ਜਿਹਾ ਸੋਹਣਾ ਜਿਹਾ ਸੋਬਰ ਜਿਹਾ ਵਰਕ ਹੋਇਆ ਹੈਗਾ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ, ਸੇਮ ਉਹੀ ਵਰਕ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਿਆ। ਤੇ ਨਾਲ ਦੇਖੋ ਟਾਈ ਡਾਈ ਦੁਪੱਟਾ ਹੋਇਆ ਹੈਗਾ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੈਗਾ। ਕਿੰਨਾ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ, ਡਿਫਰੈਂਟ ਜਿਹਾ ਹਨਾ। ਤੇ ਉਹੀ ਦੇਖੋ ਸ਼ੇਡ ਵਿੱਚ ਕਿੰਨੇ ਸੋਹਣੇ ਬਣੇ ਹੋਏ ਨੇਗੇ, ਸੂਟ ਦੇ ਕੰਟਰਾਸਟ ਦੇ ਅਕੋਰਡਿੰਗ ਆਪਣਾ ਸ਼ੇਡ ਪਾਏ ਹੋਏ ਨੇਗੇ। ਜਿਹਨੂੰ ਇਹ ਵਾਲਾ ਸੂਟ ਪਸੰਦ ਹੈਗਾ, ਆਪਣਾ ਪ੍ਰਾਈਸ ਚੈੱਕ ਕਰੋ ਤੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ ਹੈ, ਡਿਜ਼ਾਈਨਰ ਸੂਟ ਆਪਣਾ, ਰਾਮਟੈਕਸ ਕਾਟਨ ਦੀ ਇਹਦੀ ਫੈਬਰਿਕ ਹੈਗੀ, ਲਾਈਨਾਂ ਵਾਲਾ ਆਪਣੀ ਸ਼ਰਟ ਹੈਗੀ। ਦੇਖੋ ਜੀ, ਇਹਦੇ ਨਾਲ ਦੇ ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਸੂਟ ਦਿਖਾਏ ਸੀਗੇ। ਦੇਖੋ, ਇਹ ਆਪਣੀ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ ਤੇ ਐਦਾਂ ਦੇਖੋ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆ ਹੈਗਾ। ਤਿੰਨ ਫਲਾਰ ਨੇ ਜਿਹੜੇ ਇਹਦੇ ਘੇਰੇ ਦੇ ਉੱਪਰ ਆ ਗਏ ਤੇ ਇੱਕ ਆਹ ਆਪਣੇ ਨੈਕ ਦੇ ਉੱਪਰ ਆਊਗਾ, ਆਹ ਵਾਲਾ ਨੈਕ ਤੇ ਆਊਗਾ ਤੇ ਇੱਧਰ ਇਹਦੀ ਬਾਜੂ ਦਾ ਵਰਕ ਆਊਗਾ। ਇਹ ਬਾਜੂ ਦਾ ਆ ਗਿਆ, ਇੱਧਰ ਆ ਗਿਆ ਗਲੇ ਦਾ ਵਰਕ ਤੇ ਆਹ ਜਿਹੜੇ ਤਿੰਨ ਫਲਾਰ ਨੇਗੇ ਇਹ ਆਪਣੇ ਆ ਗਏ ਘੇਰੇ ਦੇ ਉੱਪਰ। ਇਹ ਆਪਣੀ ਲਾਈਨਾਂ ਵਾਲੀ ਫੈਬਰਿਕ ਆ ਗਈ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਵਗੈਰਾ ਆਪਾਂ ਨੂੰ ਮਿਲ ਜਾਂਦੇ ਨੇ, ਤੁਸੀਂ ਸੇਮ ਟੂ ਸੇਮ ਆਪਣਾ ਲੈ ਸਕਦੇ ਹੋ। ਨਾਲ ਦੇਖੋ ਪਲੇਨ ਬਾਟਮ ਹੈ ਇਹਦੇ ਇਦਾਂ, ਇਹ ਵਾਲੀ ਆਫ ਵਾਈਟ ਕਲਰ ਦੀ ਪਲੇਨ ਬਾਟਮ ਆ ਤੇ ਦੁਪੱਟਾ ਆਪਾਂ ਨੂੰ ਟਾਈ ਡਾਈ ਮਿਲੂਗਾ। ਦੇਖੋ ਇਹਦੇ ਨਾਲ ਵਧੀਆ ਡਿਜ਼ਾਈਨਰ ਜਿਹਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਸੂਟ ਤੁਹਾਨੂੰ ਪਸੰਦ ਹੋਇਆ, ਇਹਦਾ ਰੇਟ ਵੀ ਆਪਾਂ ਤੁਹਾਨੂੰ ਨਾਲ ਮੈਂਸ਼ਨ ਕੀਤਾ ਹੋਇਆ ਹੈਗਾ ਸਕਰੀਨ ਦੇ ਉੱਪਰ। ਆਪਣਾ ਰੇਟ ਚੈੱਕ ਕਰਕੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਸਾਰੇ ਸੂਟ ਆਪਾਂ ਤੁਹਾਨੂੰ ਦਿਖਾ ਚੁੱਕੇ ਆਂਗੇ ਸਾਰੇ ਆਪਣੇ ਹਨਾ, ਇਹ ਗਰਮੀਆਂ ਵਾਲੇ ਵਧੀਆ ਰੇਟ ਚੈੱਕ ਕਰਕੇ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋਗੇ। ਕਾਫੀ ਸਾਰੇ ਆਪਣੇ ਕੋਲ ਇਹੋ ਜਿਹਾ ਸਟਾਕ ਆ ਚੁੱਕਿਆ ਹੈ। ਤੁਸੀਂ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣੀ ਗਰਮੀਆਂ ਵਿੱਚ ਡੇਲੀ ਵੀਅਰ ਦੇ ਲਈ ਸੂਟ ਹਨਾ, ਮਸ਼ੀਨ ਵਰਕ ਦੇ, ਸਿੰਪਲ ਸਿੰਪਲ ਵਰਕ ਦੇ ਨਾਲ, ਸੋਬਰ ਦੇ ਨਾਲ, ਜਿਵੇਂ ਵੀ ਤੁਸੀਂ ਚਾਹੋ ਜਿਹੜੇ ਵੀ ਕਲਰ ਦੇ ਵਿੱਚ ਆਪਣੇ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਸੂਟ ਹਨਾ ਤੁਸੀਂ ਆਪਣਾ, ਤੁਹਾਨੂੰ ਸਾਰੀ ਫੈਬਰਿਕ ਦੀ ਡਿਟੇਲ, ਵਰਕ ਦੀ, ਰੇਟ ਦੀ ਸਾਰਾ ਕੁਝ ਆਪਾਂ ਦੱਸ ਚੁੱਕੇ ਆਂਗੇ। ਆਪਣਾ WhatsApp ਤੇ ਸਾਨੂੰ ਜਿਹੜਾ ਤੁਸੀਂ ਆਰਡਰ ਹੈਗਾ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਰੰਗਾਂ ਨਾਲ, ਵੀਡੀਓ ਨਾਲ। ਸਤਿ ਸ਼੍ਰੀ ਅਕਾਲ।